ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to our YouTube channel. ਕਿਵੇਂ ਤੁਸੀਂ ਸਾਰੇ? ਤੇ ਮਾਰਨਿੰਗ ਹੋ ਚੁੱਕੀ ਆ ਤੇ ਵੱਜੇ ਨੇ ਸਾਢੇ ਛੇ ਤੇ ਉੱਠ ਕੇ ਚਾਹ ਬਣਾਈ ਆ। ਹਰਦੀਪ ਤੇ ਰਬਾਬ ਸੁੱਤੇ ਪਏ ਆ ਤੇ ਹੁਣ ਮੈਂ ਚਾਹ ਲੈ ਕੇ ਚੱਲੀ ਆ। ਦੁੱਧ ਗਰਮ ਰੱਖਿਆ, ਰਾਤ ਦੁੱਧ ਨਹੀਂ ਗਰਮ ਰੱਖਿਆ ਸੀਗਾ ਤੇ ਉਹ ਗਰਮ ਰੱਖਿਆ ਏ, ਉਹ ਉਬਲਦਾ ਏ, ਉਦ ਤੱਕ ਮੈਂ ਅੰਦਰ ਹਰਦੀਪ ਉਹਨਾਂ ਨੂੰ ਚਾਹ ਫੜਾਇਆ ਵਾ। ਹਾਂਜੀ, ਅੰਦਰ ਹਨੇਰਾ ਬਹੁਤ ਜ਼ਿਆਦਾ ਆ ਕਿਉਂਕਿ ਸਾਡੇ I think so ਕਿ ਤਿੰਨ ਕੁ ਵਜੇ ਦੀ ਮਾਰਨਿੰਗ ਦੀ ਲਾਈਟ ਹੈ ਨਹੀਂ ਗੀ ਤੇ ਫਿਰ ਇਨਵਰਟਰ 'ਤੇ ਆ ਤੇ ਮੈਂ ਲਾਈਟ ਔਨ ਨਹੀਂ ਕੀਤੀ ਹੈਗੀ ਕਿਉਂਕਿ ਰਾਤ ਦਾ ਪੱਖਾ ਚੱਲੀ ਜਾਂਦਾ ਹੈ, ਉਸ ਮਤਲਬ ਤਿੰਨ ਵਜੇ ਤਾਂ ਪੱਖਾ ਚੱਲੀ ਜਾਂਦਾ ਹੈ ਹੈ ਨਾ, ਤਾਂ ਫਿਰ ਰਬਾਬ ਦੇ ਕਰਕੇ ਔਖਾ ਹੋ ਜਾਊਗਾ ਤੇ ਰਬਾਬ ਸਾਡਾ ਸੁੱਤਾ ਪਿਆ ਏ। ਤੇ ਬਸ ਹੁਣ ਅਸੀਂ ਵੀ ਚਾਹ ਪੀਂਦੇ ਹਾਂ, ਚਾਹ ਪੀ ਪੂ ਕੇ ਫਿਰ ਮੈਂ ਨਹਾਉਣ ਜਾਣਾ ਹੈ, ਨਹਾ ਕੇ ਫਿਰ ਉਸ ਤੋਂ ਬਾਅਦ ਵਿੱਚ ਕੰਟੀਨਿਊ ਕਰਦੇ ਹਾਂ ਵਲੋਗ। ਬਾਕੀ ਜਦੋਂ ਹਰਦੀਪ ਆਉਂਦੇ ਤਾਂ ਆਪਾਂ ਉਦੋਂ ਕੰਟੀਨਿਊ ਕਰਦੇ ਹਾਂ ਵਲੋਗ, ਠੀਕ ਆ? ਹਾਂਜੀ, ਫਿਰ ਆ ਕੇ ਲਾਈਟ ਔਨ ਕਰਤੀ।
ਹੋਰ ਕਦੋਂ ਉੱਠੇ?
ਕਿਉਂ? ਅਹ ਮੈਂ ਉੱਠੀ ਸੀਗੀ ਸਵਾ ਸਾਢੇ ਛੇ, ਛੇ ਕੁ ਵੀਹ ਤੇ ਉੱਠੀ ਸੀਗੀ।
ਹੁਣ ਕਿੰਨਾ ਟਾਈਮ ਹੋਇਆ?
ਅਹ ਪੌਣੇ ਸੱਤ, ਸਾਢੇ ਕੁ ਛੇ। ਬਸ ਉਹੀ ਚਾਹ ਬਣਾਈ ਆ ਉੱਠ ਕੇ। ਤੁਸੀਂ ਕਿੰਨੇ ਵਜੇ ਉੱਠੇ ਹੋ?
ਬਸ ਅੱਜ ਮੀਂਹ ਮਾਈ ਚੱਲਿਆ ਮੈਂ ਤਾਂ।
ਠੀਕ ਆ, ਤੇ ਨਹਾ ਹੀ ਆਉਂਦੇ।
ਨਾ ਨਹਾਉਣਾ ਹੁਣ।
ਕਿਉਂ, ਨਹਾ ਕੇ ਨਹੀਂ ਆਉਣਾ ਅੱਜ?
ਨਹਾਵਾਂਗੇ ਬਾਅਦ ਚ। ਚਾਹ ਚ ਵੀ ਟਾਈਮ ਤਾਂ ਜੀ ਅੱਖਾਂ ਖੁੱਲਦੀਆਂ ਨੀ ਪਈਆਂ, ਸਵੇਰੇ ਸਵੇਰੇ ਨਹਾਉਣ ਲੱਗ ਗਿਆ ਮੈਂ।
ਅੱਛਾ, ਮੁੰਡਾ ਸੋਹਣਾ ਬਣਦਾ ਜਾਂਦਾ ਤੈਨੂੰ ਮੈਂ ਚੱਕਰ ਹੀ ਆ।
ਉਹ ਇਹੀ ਰੰਗ ਚੜ੍ਹਦਾ ਜਾਂਦਾ, ਗਰਮੀ ਦਾ ਰੰਗ ਉਤਰ ਗਿਆ, ਸਰਦੀ ਦਾ ਚੜ੍ਹਦਾ ਜਾਂਦਾ।
ਕਾ ਅੱਛਾ ਅੱਛਾ, ਇੱਥੇ ਇਹ ਵੀ ਬੋਲਿਆ ਜਾ ਸਕਦਾ ਸੀਗਾ ਕਿ ਤੇਰੇ ਪਿਓਰ ਦਾ ਰੰਗ ਚੜ੍ਹਦਾ, ਇੱਥੇ ਇਹ ਵੀ ਬੋਲਿਆ ਜਾ ਸਕਦਾ ਸੀ।
ਮੈਂ ਜੋ ਬੋਲਿਆ ਜਾਂਦਾ ਸਵੇਰੇ ਸਵੇਰੇ।
ਸਵੇਰੇ ਸਵੇਰੇ ਹੀ ਤਾਂ ਬੋਲਿਆ ਜਾਂਦਾ ਵਾ।
ਨਹੀਂ ਬੋਲਿਆ ਜਾਂਦਾ, ਮੇਰਾ ਸੋਹਣਾ ਪੁੱਤ ਤਾਂ ਸੁੱਤਾ ਪਿਆ ਹਜੇ ਤੱਕ।
ਹੋਰ ਚਾਹ ਚੱਕ ਲਓ।
ਮੈਨੂੰ ਐਵੇਂ ਮੈਨੂੰ ਐਵੇਂ ਡਰਾ ਕੇ ਰੱਖਣਾ, ਉੱਠ ਨਾ ਕਰੇ, ਉੱਠ ਨਾ ਕਰੇ।
ਤੇ ਸਾਰੀ ਰਾਤ ਸੁੱਤਾ ਵੀ ਨਹੀਂ ਚੱਜ ਨਾਲ, ਉਹ ਲਾਈਟ ਹੈ ਨਹੀਂ ਸੀਗੀ, ਏਸੀ ਦੇਖ ਲਓ ਉੱਥੇ ਹੀ ਖੜਾ ਵਾ।
ਕਦੋਂ ਦੀ ਗਈ ਵੀ ਲਾਈਟ?
ਤਿੰਨ ਵਜੇ ਦੀ। ਬਾਹਰ ਅੱਜ ਮੌਸਮ ਸੋਹਣਾ ਥੋੜਾ ਜਿਹਾ ਹਨਾ।
ਹੂੰ, ਮੌਸਮ ਸੋਹਣਾ ਵਾ, ਪਰ ਹੁਣ ਤਾਂ ਹੀ ਸੁੱਤਾ ਨੂੰ ਮੌਸਮ ਦਾ ਫਰਕ ਕਰਕੇ।
ਬਈ ਹਾਂ, ਮੁੰਡੇ ਦੀ ਗਲੋ ਦਾ ਰਾਜ ਆ ਸਵੇਰੇ ਸਵੇਰੇ ਪਾਣੀ ਪੀਣਾ। ਕੱਢ ਕੇ ਜਾਣ ਨਾਲੇ ਜੀ। ਚਲੋ ਜੀ, ਪੀ ਲਓ ਚਾਹ ਫਿਰ, ਠੀਕ ਆ।
ਸੱਜ ਸਵਰ ਕੇ ਮੈਂ ਮੇਕਅਪ ਕਰ ਲਿਆ ਸਵੇਰੇ ਸਵੇਰੇ।
ਅੱਛਾ।
ਰਬਾਬ ਸੁੱਤੀ ਪਈ ਸੀ, ਨਹੀਂ ਤਾਂ ਉਹ ਚਾਹ ਮੰਗਣੀ ਸੀ।
ਹਾਂ, ਤੇ ਕਹੂਗੀ ਚਾਹ ਦਵੋ, ਪਰ ਅਸੀਂ ਇਹਨੂੰ ਚਾਹ ਦਿੰਦੇ ਨਹੀਂ ਹੈਗੇ। ਫਿਰ ਮੈਂ ਦੁੱਧ ਥੋੜਾ ਜਿਹਾ ਕੱਪ 'ਚ ਪਾ ਕੇ ਲਿਆ ਦਿੰਦੀ ਹੁੰਦੀ ਆ।
ਹੁਣ ਸੁੱਤੀ ਕਰਕੇ ਆ ਮਗਰ ਪੈ ਜਾਣਾ ਸੀ ਇਹਨੇ ਵੀ।
ਹੂੰ ਹੂੰ
ਮਿੰਟ ਲਾਇਆ ਚਾਹ ਪੀਣ ਨੂੰ ਬਸ। ਮੇਰੇ ਵਰਗਾ ਹੱਥ ਥੋੜੀ ਕਰਦਾ ਸੀ।
ਤੇ ਠੰਡੀ ਆ, ਪਾਣੀ ਬਣੀ ਪਈ ਆ ਚਾਹ ਸਾਰੀ, ਪਤਾ ਤੁਹਾਨੂੰ?
ਠੰਡੀ ਪੀ ਦੀ ਆ, ਗਰਮ ਥੋੜੀ ਪੀ ਦੀ ਆ।
ਤੇ ਪੀਵੋ ਫਿਰ ਹੁਣ। ਇੱਧਰ ਵੀ ਦੇਖ ਲਓ ਸਾਡੇ ਵੱਲ, ਸੋਹਣੇ ਦਰਸ਼ਨ ਕਰਾ ਦਿਓ ਸਾਨੂੰ ਵੀ ਆਪਦੇ। ਲੈ ਕੇ ਘੈਂਟ ਬੰਦੇ ਤਾਂ ਐ ਵਧੀਆ ਬਹਿ ਬੂਹ ਕੇ ਚਾਹ ਪੀਂਦੇ ਆ।
ਹੋਰ।
ਹੁਣ ਛੇਤੀ ਛੇਤੀ ਮੈਂ ਤੁਹਾਨੂੰ ਦੱਸ ਰਹੀ ਹਾਂ, ਛੇਤੀ ਛੇਤੀ ਮੈਂ ਨਹਾ ਕੇ ਆਉਂਦੀ ਹਾਂ, ਫਿਰ ਮੈਂ ਆ ਕੇ ਰਸੋਈ ਸਹੀ ਸਹੀ ਸਾਫ਼ ਕਰਦੀ ਹਾਂ, ਤੇ ਤੁਸੀਂ ਵੀ ਨਹਾ ਆਓ ਜਾ ਕੇ ਛੇਤੀ ਛੇਤੀ।
ਮੈਂ ਰੁਕ ਕੇ ਨਹਾਉਂਗਾ ਹਜੇ।
ਕਿਉਂ?
ਤੁਸੀਂ ਰਸੋਈ ਸਾਫ਼ ਕਰਕੇ ਰੁਕ ਨਹਾਇਓ ਬਸ ਛੇਤੀ ਛੇਤੀ।
ਹਾਂ।
ਮੈਂ ਨੇੜੇ ਜਾ ਕੇ ਨਹਾ ਲੂੰਗਾ। ਐਂ ਕਰੂੰਗਾ।
ਤੇ ਰਬਾਬ ਵੀ ਨਾ ਨਾ ਉੱਠ ਜੇ, ਰਬਾਬ ਨੇ ਫਿਰ ਤੰਗ ਕਰਨਾ, ਤੁਹਾਨੂੰ ਪਤਾ ਵਾ।
ਨਹੀਂ ਉੱਠਦਾ ਕੋਈ ਨਹੀਂ, ਉਦੋਂ ਤਾਂ ਮੈਂ ਸੰਭਾਲ ਲੈਣਾ, ਤੁਸੀਂ ਫੁਰਤੀ ਨਾਲ ਕੰਮ ਕਰੋ।
ਹੂੰ, ਚਲ ਠੀਕ ਆ ਫਿਰ। ਕਿੱਥੇ ਆ? ਗਲੀ ਵਿੱਚ ਆ ਗਏ ਹੋ?
ਹੋਰ ਗਲੀ ਜਾ ਕੇ ਮਾਹੌਲ ਜਿਹਾ ਵਧੀਆ ਬਣਿਆ ਹੋਇਆ, ਮੌਸਮ ਸੋਹਣਾ ਅੱਜ।
ਮੌਸਮ ਮੌਸਮ ਸੋਹਣਾ ਹਨਾ ਅੱਜ। ਹੂੰ।
ਨਹੀਂ ਧੁੱਪ ਹੁੰਦੀ ਇਸ ਮੌਕੇ, ਸਿਰ ਤੇ ਧੁੱਪ ਆ ਜਾਂਦੀ ਹੈ ਸੱਤ ਵਜੇ।
ਆ ਜਾਂਦੀ ਆ ਅੱਜ, ਵੈਸੇ ਵੀ ਦੱਸਿਆ ਵਿਆ ਏ। ਯਾਰ ਆਪਣੇ ਬਹੁਤ ਪਿਆ ਸੀਗਾ, ਮੈਂ ਕਿਹਾ ਖਲਾਰਾ ਜਿਹਾ ਚੱਕ ਲਈਏ ਹਨਾ।
ਹੋਰ ਸਫਾਈ ਵੀ ਜ਼ਰੂਰੀ ਹੈ ਇੱਧਰੋਂ।
ਹੂੰ। ਪਾ ਦੇ ਪਾ ਦੇ ਬੰਟੂ ਇਹਨੂੰ, ਬਾਹਲਾ ਨਾ ਭਰੀ ਚੱਲ।
ਮੈਡਮ ਜੀ, ਕੀ ਕਾਗਜ਼ ਵਿੱਚ ਪਾ ਕੇ ਫੇਰ ਅੱਗ ਲੱਗਣੀ ਸੀ ਇਹਨੂੰ?
ਇਹ ਤਾਂ ਲੱਗਣੀ ਨੀ।
ਇਦਾਂ ਨਹੀਂ ਲੱਗਦੀ ਹੁੰਦੀ, ਵਿੱਚ ਕਾਗਜ਼ ਪਾ ਕੇ ਕਾਗਜ਼ ਨੂੰ ਕਾਗਜ਼ ਨੂੰ ਲੱਗੂਗੀ, ਫੇਰ ਸਾਰੇ ਨੂੰ ਅੱਗ ਪੈਣੀ ਇਹਨੂੰ। ਨਾਲੇ ਮਿੱਟੀ ਇਹਨੂੰ ਮਾੜਾ ਜਿਹਾ ਝਾੜ ਕੇ ਰੱਖਣਾ ਸੀ। ਹਾਂ ਮੈਡਮ ਜੀ, ਵਿਚਾਲੇ ਇੱਥੇ ਰੱਖੋ ਇਹਨੂੰ, ਇੱਥੇ ਰੱਖੋ, ਹਾਂ ਇੱਥੇ ਰੱਖੋ। ਹਾਂ
ਕੀ ਗੱਲ ਆ? ਸਰ ਜੀ ਤੁਹਾਨੂੰ ਸਰ ਸੁਰ ਤਾਂ ਕੋਈ ਨਹੀਂ ਕਹਿੰਦੀ।
ਦੇਖੀ, ਮਿੰਟ 'ਚ ਬੰਦਾ ਬਦਲਦਾ, ਇੱਕ ਤਾਂ ਦੱਸਦਾ ਐਂ ਕਰੋ ਤੇ ਦੂਜਾ ਲੈ।
ਕੀ ਗੱਲ ਹਸਬੈਂਡ ਜੀ, ਤੁਹਾਨੂੰ ਕੁਛ ਜ਼ਿਆਦਾ ਨੌਲੇਜ ਨਹੀਂ ਲੱਗਦੀ?
ਕੈਂਪ ਕੁੰਪ ਲਾਉਣੇ ਆ ਹਜੇ।
ਇਹ ਸਿੱਧਾ ਹੋਏ ਕੈਂਪ ਕਿੱਥੇ ਲਾਉਣਾ?
ਤੇ ਕੀ ਕਰਾਂਗੇ ਉੱਥੇ? ਬਚ ਗਈ, ਬਚ ਗਈ।
ਜੀ ਭਈਆ। ਲੱਗ ਗਈ ਲੱਗ ਗਈ ਲੱਗ ਗਈ ਲੱਗ ਗਈ ਲੱਗ ਗਈ ਲੱਗ ਗਈ ਲੱਗ ਗਈ, ਅੱਗ ਲੱਗ ਆਈ ਆਈ ਲੱਗ ਗਈ ਲੱਗ ਗਈ।
ਲੈ ਵੀ ਲੈ, ਅੱਗ ਤਾਂ ਲਾਤੀ ਕਮਲ।
ਮੰਨਦੇ ਆ ਫਿਰ ਆਪਦੀ ਘਰ ਵਾਲੀ ਨੂੰ।
ਮੰਨ ਕੇ, ਮੰਨ ਕੇ। ਹਾਂ, ਐਂ ਕਰਨਾ ਪੈਂਦਾ ਇਹਨੂੰ ਉੱਤੇ।
ਮੈਂ ਅਸੀਂ ਛੋਟੇ ਹੁੰਦੇ ਬਹੁਤ ਧੂਣੀ ਲਾਉਂਦੇ ਰਹੇ ਆ।
ਚੜਾਈ ਹੈ ਧੂਣੀ। I like it Saxena.
ਰਬਾਬ ਵੱਲ ਵੀ ਮਾਰ ਲਓ।
ਹਾਂ, ਰਬਾਬ ਵੱਲ ਵੀ ਜਾਣਾ।
ਸਕਸੈਨਾ ਜੀ, ਰਬਾਬ ਵੱਲ ਨਿਗਾਹ ਮਾਰਿਆ ਉਹ
ਚੱਲ ਤੁਸੀਂ ਬੈਠੇ ਕਰੋ ਤੇ ਮੈਂ ਜਾਣਾ ਰਬਾਬ ਵੱਲ। ਉਹ ਸਕੂਲ ਦੀ ਬੱਸ ਲੰਘ ਗਈ। ਸੋਹਣੇ ਪੁੱਤ ਨੂੰ ਵੀ ਦੇਖ ਲਈਏ ਕੀ ਕਰਦਾ ਪਿਆ। ਸੁੱਤਾ ਪਿਆ ਹੈ ਤਾਂ ਉਹ ਵੇ ਸਾਹਮਣੇ। ਰਬਾਬ ਤਾਂ ਸੁੱਤਾ ਪਿਆ ਹਜੇ, ਚੂਹਾ ਪੁੱਤ।
ਧੂੰਆਂ ਧੂੰਆਂ ਕਰਤਾ ਕਮਲ ਨੇ।
ਬਾਗ ਸੁੱਤਾ ਪਿਆ।
ਸੁੱਤਾ ਪਿਆ ਉਹ ਵੀ।
ਬਣ ਤੈਨੂੰ ਛੋਟੀ ਬੋਕਰ ਚੱਕ ਕੇ ਨਾ ਦਿੰਦਾ। ਆ ਗਿੱਲਾ ਆ ਗਿਆ ਨਾ, ਉਹ ਤਾਂ ਨਹੀਂ ਲੱਗ ਰਹੀ ਅੱਗ ਨੂੰ।
ਗਿੱਲੇ ਕਰਕੇ ਹੋ ਜਾਂਦਾ ਨਾ। ਮੈਂ ਤਾਂ ਹੀ ਕਹੀ ਪਹਿਲਾਂ ਖਿਲਾਰਨਾ ਸੀ ਇਹਨੂੰ।
ਮੈਂ ਬੋਕਰ ਲਿਆਉਂਦੀ ਆ। ਬੰਦ ਛੋਟੀ ਵਾਲੀ ਚੱਕ ਲਾ।
ਆਹ ਸਾਰੀ ਸਫਾਈ ਕੀਤੀ ਘਰ ਦੇ ਮੂਹਰੋਂ।
ਯਾਰ ਉਹ ਤਾਂ ਭੈੜਾ ਲੱਗਦਾ ਸੀ ਏਦਾਂ।
ਹੂੰ।
ਮੈਨੂੰ ਬਹੁਤ ਸਫਾਈ ਪਸੰਦ ਆ। ਤੂੰ ਧੋਈ ਕਰਤਾ। ਉਧਰੋਂ ਲੈ ਕੇ ਆ ਬੰਦ ਚੰਗੀ ਤਰ੍ਹਾਂ। ਕਰੋ ਕਰੋ ਕੰਮ ਕਰੋ।
ਔਖਾ ਯਾਰ ਸਵੇਰੇ ਸਵੇਰੇ ਕਰੰਡੀ ਫੜਾਤੀ ਦੱਸ।
ਜੇ ਚਾਹ ਪੀਣੀ ਹੋਈ ਦੱਸ, ਜੇ ਚਾਹ ਪੀਣੀ ਹੋਈ ਦੱਸ ਦਿਓ।
ਤੇ ਮੈਨੂੰ ਪਤਾ ਹੁੰਦਾ ਨਾ ਕਰੰਡੀ ਫੜਾਉਂਦੀ ਸਵੇਰੇ ਸਵੇਰੇ ਮੈਂ ਉੱਠਣਾ ਨਹੀਂ ਸੀ ਛੇਤੀ।
ਅੱਛਾ।
ਹੋਰ ਚਾਹ ਪਿਆ ਕੇ ਤੇ ਬਹਾਨੇ ਨਾਲ ਕਰੰਡੀ ਫੜਾਤੀ ਹਟ ਕੇ ਵੀ ਚੱਲੋ ਲੱਗੋ ਬਾਹਰ ਜਾ ਕੇ ਸਫਾਈਆਂ ਕਰੋ।
ਆਈ ਆ ਫਿਰ ਹਨਾ ਵੀ ਬੰਟੂ। ਚਲੋ ਇੰਨਾ ਚ ਹੀ ਵਧੀਆ ਲੱਗਣ ਲੱਗ ਗਿਆ ਨਾ।
ਆਹੋ, ਮਿਸਤਰੀ ਬਣਾਤਾ ਸਵੇਰੇ ਸਵੇਰੇ।
ਕੋਈ ਨਾ, ਕੰਮ ਕਰਨਾ ਚਾਹੀਦਾ ਵਾ ਸਵੇਰੇ ਸਵੇਰੇ।
ਦਿਹਾੜੀ ਸ਼ੁਰੂ ਹੋ ਗਈ ਹੈ ਮੇਰੀ ਤੇ ਮੈਨੂੰ ਪੈਸੇ ਟਾਈਮ ਨਾਲ ਮਿਲ ਜਾਣੇ ਚਾਹੀਦੇ, ਠੀਕ ਹੈ।
ਹੂੰ। ਗਿਣ ਇੱਧਰ ਦੇਖਿਓ, ਗਿਣ ਗਿਣ ਕੇ ਨੋਟ ਲੈ ਲਿਓ, ਠੀਕ।
ਹਾਂ, ਗਿਣ ਕੇ ਲੈਣੇ, ਮੈਂ ਰਬਾਬ ਤੋਂ ਗਿਣਾਉਣੇ ਸਾਰੇ ਤੋਂ। ਜੇ ਉਹਨੇ ਕਹਤਾ ਗਲਤ ਹੈ ਤਾਂ ਫਿਰ ਗਲਤ ਹੀ ਆ। ਲੈ ਬੰਟੂ।
ਫਿਰ ਬਾਬ ਜਿਵੇਂ ਕੋਈ ਗੱਲ, ਹਾਂ ਮੰਮਾ ਕੋਲ ਜਾਣਾ, ਹਾਂ ਹਾਂ ਤੂੰ ਆ ਕੰਮ ਆ ਕੁਛ ਕਰਨਾ, ਨਾ ਨਾ ਨਾ, ਬਾਲੀ ਭੈੜੀ ਆ ਨਾ।
ਹੋਰ।
ਚੰਗਾ। ਇਹ ਉੱਠ ਖੜੀ ਸੀਗੀ, ਗੱਲ ਕਰੋ ਨਾ, ਵੀਡੀਓ ਮੈਂ ਉੱਥੇ ਰੋਕਤੀ ਸੀਗੀ, ਵਲੌਗ ਰੋਕਤਾ ਸੀ, ਨਹੀਂ ਤਾਂ ਤੁਸੀਂ ਦੇਖਣਾ ਸੀਗਾ। ਚੁੰਦੂ ਤੇ ਉੱਠ ਕੇ ਆਏ ਤੇ ਪਾਪਾ ਇਹਦੇ ਭੱਜ ਕੇ ਆਏ।
ਓ ਬਾਬਾ,
ਚੁੰਦੂ, good morning, good morning, good morning.
good morning father ਪਾਪਾ ਨੂੰ ਤਾੜੀਆਂ ਵੀ ਦੇ ਦੇ ਸੋਹਣੀਆਂ ਸੋਹਣੀਆਂ ਮਿੱਠੀਆਂ ਮਿੱਠੀਆਂ। ਹੈ ਖੜਾ ਹੋਣ ਲੱਗਾ ਪੁੱਤ, ਖੜਾ ਹੋਣ ਲੱਗਾ ਸੋਹਣਾ ਪੁੱਤ।
ਲੈ ਲੈ ਲੈ, ਪਿਓ ਧੀ ਦਾ ਪਿਆਰ ਦੇਖ ਲਓ।
ਇਹ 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 ਮੇਰਾ ਸ਼ਕਤੀ ਮਾਰ ਪੁੱਤ। ਇਹ ਇਹ
ਚਲੋ ਰੁੜਦਾ ਪਿਆ, ਚੱਕੋ।
ਏ ਬਾਬਾ। ਕਮਲ ਲੱਗੀ ਵੀ ਫੁਰਤੀ ਨਾਲ ਕੰਮ ਕਰਨ। ਬੰਟੂ ਖਿੱਚ ਦੋ ਖਿੱਚ ਦੋ ਕੰਮ ਦੋਨੇ ਜਾਣੇ।
ਬੰਟੂ ਦਾ ਝਾੜੂ ਮਾਰਦਾ, ਉਹ ਉਹ ਜਾ ਕੇ ਬਾਹਰ ਖੜਾ ਬੰਟੂ ਬਾਹਰ ਖੜਾ।
ਹਾਂ ਰਬਾਬ, ਖਿੱਚ ਦੋ ਕੰਮ ਹਨਾ। ਤੁਹਾਡੀ ਪੁੱਤ ਬੈੱਡ ਦੀ ਚਾਦਰ ਚੁੱਦਰ ਤਾਂ ਸੈੱਟ ਕਰਤੀ ਮੰਮਾ ਨੇ ਉਹ ਵੇਲੇ।
ਰੋਹ ਰੋਹ ਮਾਰਦਾ ਚੁੰਦੂ, ਤੂੰ ਰੋਹ ਮਾਰੇਗਾ ਹੁਣ।
ਉਹ ਵੀ ਕਿੰਨਾ ਸੋਹਣਾ ਕਰਤਾ ਸਾਰਾ, ਉਹ ਸਾਰਾ ਸਾਫ਼ ਕਰਤਾ ਬੈੱਡ ਪੁੱਤ, ਮੰਮਾ ਨੇ ਤੁਹਾਡਾ ਬੈੱਡ ਤਾਂ ਸਾਫ਼ ਕਰਤਾ। ਰਬਾਬ ਦੇ ਨਜ਼ਾਰੇ ਹੁਣ, ਰਬਾਬ ਨਾਲ ਨਾਲ ਮੌਜਾਂ ਆ, ਮੌਜਾਂ ਹੀ ਮੌਜਾਂ ਪਾਪਾ ਜੀ, ਮੌਜਾਂ ਹੀ ਮੌਜਾਂ ਹੈ।
ਆਪਾਂ ਮਰਨ ਲੱਗ।
ਸਫਾਈਆਂ ਚੱਲੀ ਜਾਂਦੀਆਂ ਹੈ।
ਹੋਰ ਬਸ ਮੈਂ ਨਹਾਉਣ ਜਾਣਾ ਹੁਣ ਰਸੋਈ ਦੀ ਸਫਾਈ ਕਰਕੇ। ਆ ਲਿਫਾਫੇ ਖਾਲੀ ਹੋ ਗਿਆ, ਠੀਕ ਆ, ਆ ਲਿਫਾਫੇ ਖਾਲੀ ਹੋ ਗਿਆ।
ਠੀਕ ਹੈ ਜੀ, ਜੀ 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 ਭਰਨੇ ਆ ਹੁਣ।
ਇਹ ਦੁਕਾਨ, ਇਹ ਹਰਦੀਪ ਦੀ ਦੁਕਾਨ ਤੇ ਜਾਣੇ ਆ।
ਉਹ ਥੱਲੋਂ ਵੀ ਚੱਕੋ ਫਿਰ।
ਓਏ।
ਸਫਾਈਆਂ ਕਰੋ, ਸਫਾਈਆਂ।
ਕਰਦੇ ਕਰਦੇ।
ਉਧਰ ਬੰਟੂ ਲੱਗੀ ਪਈ ਆ। ਬੰਟੂ ਰਬਾਬ ਦਾ ਕਮਰਾ ਦੇਖ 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 ਦੇਖ, ਕੀ ਲੱਭਦਾ ਥੱਲੇ, ਕੀ ਲੱਭਦਾ ਵਾ? ਟਾਪੂ ਲੱਗ ਗਿਆ ਨਾ ਸੀ ਹੁਣੀ। ਲੈ ਵਾਹ ਦਿਆ ਕਰ ਚੰਗਾ ਬਾਬਾ। ਲੋ ਵੀ ਇਹਨੇ ਤਾਂ ਲਾ ਲਿਆ ਆ ਰਹੇ ਮੈਨੂੰ ਐ ਗਿੱਲਾ ਕੱਪੜਾ ਮਾਰ ਕੇ ਪੁੱਤ ਮੰਮਾ ਸਫਾਈ ਕਰੀ ਜਾਂਦੇ, ਉਹ ਦੇਖੋ ਸ਼ੈਲਫ ਸ਼ੈਲਫ ਸਾਫ਼ ਕਰਦੇ ਪਏ ਪੁੱਤ।
ਹੂੰ
ਉਹ ਵੀ ਫਿਰ ਪ੍ਰਸ਼ਾਦਾ ਬਣਾਉਣਾ ਮੰਮਾ ਨੇ। ਉਹ ਵੀ ਲੈ
ਰਬਾਬ ਦਾ ਧਿਆਨ ਪੂਰਾ ਇੱਧਰ ਆ ਹਨਾ।
ਹੈ ਪੁੱਤ ਮੰਮੀ। ਹਾਂ
ਮੈਂ ਤਾਂ ਐਂ ਕਹਿੰਦੀ ਸੀ ਤੁਸੀਂ ਨਹਾ ਲੈਂਦੇ ਪਹਿਲਾਂ।
ਹਾਂ ਹਾਂ ਕੀ ਆ? ਆਏ ਆਏ, ਇਹ ਕੀ ਕਰੀ ਜਾਂਦਾ, ਇਹ ਕੀ ਕਰੀ ਜਾਂਦਾ ਹੈ?
ਓਏ ਓਏ ਹੋਏ ਓਏ, ਚੁੱਪ ਪਾਪਾ ਚੁੱਪ।
ਇਹ ਕਹਿੰਦਾ ਪਾਪਾ, ਆਏ ਆਏ ਹਾਏ ਉਹ ਗੰਦੀ ਲਾਤ ਆਏ। ਇਹ ਕਹਿੰਦਾ ਪਾਪਾ ਤੈਨੂੰ ਉਹ ਪੁੱਤ ਗੇੜਾ ਕਢਾਉਂਦਾ, ਦੂਜਾ ਤੂੰ ਪਾਪਾ ਨੂੰ ਮਾਰੀ, ਉਹ ਮਾਰੀ ਜਾਂਦਾ ਹੈ। ਹੈਂ ਇਹ ਕੀ ਕਰੀ ਜਾਂਦਾ ਓਏ? ਬਾਬਾ ਬਾਬ
ਕਰਤੀ ਸਾਫ਼? ਹਾਂ ਬੰਟੂ ਆ ਲੈ ਆ, ਲੈ ਫੜ। ਲੈ ਫੜਾ। ਇਹਨੂੰ ਮੈਨੂੰ ਧੋ ਕੇ ਛੇਤੀ ਦੇ ਦੀ।
ਕਰ ਦੋ ਵੀ ਸਫਾਈਆਂ ਫੁਰਤੀ ਨਾਲ, ਠੀਕ ਆ ਨਾ?
ਬਸ ਬਸ ਕਰ ਦੇਣਾ।
ਲੈ ਪੁੱਤ ਕੀ ਕਹਿਣਾ ਦੱਸੋ, ਬੋਲੋ ਪੁੱਤ ਬੋਲੋ। ਹੈਲੋ ਜੀ, ਹੈਲੋ ਰਬਾਬ ਜੀ। ਲੋ ਜੀ ਮਾਰਨਿੰਗ ਦੀ ਰੋਟੀ ਤਿਆਰ ਕਰਨ ਲੱਗੀ ਕਮਲ ਨੇ, ਆਟਾ ਗੁੰਨ ਲਿਆ, ਦਾਲ ਧਰੀ ਹੋਈ ਹੈ, ਸੀਟੀਆਂ ਵੱਜੀ ਜਾਂਦੀਆਂ ਵਾ।
ਬਸ ਬਣ ਗਈ। ਹਾਂ ਹਾਂ,
ਬਣ ਗਈ। ਅੱਜ ਕੀ ਧਰਿਆ ਫਿਰ?
ਅੱਜ ਖੀਰ ਇੱਧਰ ਧਰੀ ਆ।
ਹੈਂ ਹੈਂ ਖੀਰ ਬਣਾਈ ਅੱਜ?
ਹੂੰ
ਆ ਤਾਂ ਨਜ਼ਾਰਾ ਬਣਦਾ ਕਮਲ ਨੇ ਸਵੇਰੇ ਸਵੇਰੇ ਖੀਰ ਦਾ। ਚਲੋ ਅੱਜ ਖਾਵਾਂਗੇ ਖੀਰ।
ਹੋਰ
ਦਾਲ ਤਿਆਰ ਆ ਬਸ,
ਬਸ ਹੋਰ ਦਸਾਂ ਪੰਦਰਾਂ ਮਿੰਟਾਂ ਚ ਬਣ ਜਾਣੀ।
ਆਟਾ ਵੀ ਗੁੰਨਿਆ ਹੋਇਆ, ਬਸ ਹੁਣ ਆਪਾਂ ਵੇਟ ਹੀ ਕਰਦੇ ਹਾਂ ਕਦੋਂ ਖਾਣੀ ਆ, ਕਿਉਂਕਿ ਖੀਰ ਨੂੰ ਦੇਖ ਕੇ ਹੋਰ ਭੁੱਖ ਲੱਗੀ। ਪਹਿਲਾਂ ਤਾਂ ਦੱਸਿਆ ਨਹੀਂ ਸੀ ਖੀਰ ਬਣਾਉਣ ਲੱਗੀ ਆ।
ਓ ਰੀਅਲੀ?
ਤੇ ਹੋਰ
ਏਦਾਂ ਹੀ ਆ ਫਿਰ।
ਟਾਈਮ ਤੇ ਦੱਸਦੇ ਆ।
ਹੂੰ ਬਸ ਹੁਣ ਆਪਾਂ ਖੰਡ ਪਾ ਦੇਣੀ ਆ। ਉਧਰ ਦੇਖ ਲਓ।
ਤੇ ਉਧਰ ਰਬਾਬ ਰੋਲਾ ਪਾਇਆ ਰਬਾਬ ਦਾ। ਓਏ ਰਬਾਬ ਕੀ ਗੱਲ ਆ, ਰੋਲਾ ਕਾਹਤੋਂ ਪਾਉਣਾ ਵਾ? ਇਹ ਹੈ ਸੋਹਣਾ ਪੁੱਤ ਆ ਸਾਡਾ, ਸੋਹਣਾ ਪੁੱਤ। ਬਾਪੂ ਦੀਆਂ ਜੇਬਾਂ ਫਰੋਲੀ ਜਾਂਦੀ ਆ।
ਜੇਬਾ
ਹੋਰ ਚਲੋ ਜੀ ਮੈਨੇ ਚੱਕਦੇ ਫੱਟੇ, ਰੋਟੀ ਆਪਣੀ ਤਿਆਰ ਆ। ਪੇੜੇ ਤੇ ਬੜਾ ਸਿੱਟੀ ਹੁੰਦੀ ਕੰਮ ਨੂੰ ਫੁਰਤੀ ਨਾਲ। ਲਓ ਵੀ ਰੋਟੀ ਬਣੀ ਜਾਂਦੀ ਆਪਣੀ ਦੇਸੀ ਘਿਓ, ਦੇਸੀ ਘਿਓ ਨਾਲ।
ਆਪਦੇ ਆਪਦੇ ਆਪ ਨੂੰ ਵੀ ਦਿਖਾ ਦਿਓ।
ਇਹ ਹੈ ਦੇਸੀ ਘਿਓ ਨਾਲ ਚੋਪੜਦੀ ਕੁੜੀ।
ਉਧਰੋਂ ਦਾਲ ਬਣ ਗਈ ਸੀ ਆਪਣੀ ਵਧੀਆ ਟਾਈਮ ਨਾਲ, ਉਧਰੋਂ ਖੀਰ ਵੀ ਬਣ ਗਈ ਆ। ਖੀਰ ਦੇ ਵੀ ਦਰਸ਼ਨ ਕਰਾ ਦਈਏ। ਲਓ ਜੀ, ਖੀਰ ਵੀ ਤਿਆਰ ਆ, ਆਹ ਭਾਂਡੇ ਵੀ ਤਿਆਰ ਆ ਜਿਨ੍ਹਾਂ 'ਚ ਪਾਉਣੀ ਆ। ਬੰਦੇ ਦਾ ਔਖਾ ਆਪੇ ਹੀ ਆ, ਰੋਟੀ ਰੂਟੀ ਖਾ ਲਈ ਤੇ ਕੋਈ ਦੱਸਿਆ ਪੁੱਛਿਆ ਨਹੀਂ, ਸਾਰਾ ਕੁਛ ਹੈ ਮਿੰਟ ਮਿੰਟ ਰੋਟੀ ਖਾ ਕੇ ਅੱਗੇ ਰਾਤੀ ਬਲੌਗ ਇਹਨੇ ਦੇਣਾ ਸੀ ਵਿੱਚ।
ਨਹੀਂ ਨਹੀਂ, ਤੇ ਦੱਸੋ ਵੀ ਬੰਦਾ ਕੀ ਕਰਦਾ ਪਿਆ ਸੀ ਫੋਨ 'ਚ ਐਦਾਂ। ਮੈਂ ਕਿੰਨਾ ਕਿਹਾ ਕੁਰਬਾ ਬੰਟੂ ਨੂੰ ਨਾ ਵਿਚਾਰੀ ਨੂੰ ਚਟਨੀ ਨਹੀਂ ਦਿੱਤੀ ਰੋਟੀ ਦੇ ਨਾਲ।
ਚੱਲ ਕੋਈ ਨਹੀਂ ਬੰਟੂ, ਕੱਲ੍ਹ ਨੂੰ ਚਟਨੀ ਖਾ ਲਈ।
ਚੰਗਾ ਫੁੱਫੜ।
ਉਹ ਚੇਤਾ ਹੀ ਭੁੱਲ ਗਿਆ, ਮੈਂ ਫੋਨ 'ਚ ਹੀ ਲੱਗਾ ਰਹਿ ਗਿਆ।
ਉਹ ਵੇਖੋ ਪਾਪਾ ਕੀ ਕਰੀ ਜਾਂਦੇ।
ਅਰੇ ਬਾਬ
ਪਾਪਾ
ਬਾਬ
ਚਾਪ।
ਮੂੰਹ ਲੈ ਲਓ ਆਪਦਾ ਵੀ ਵਿੱਚ।
ਕਿੱਥੇ ਆ? ਆ ਮੇਰਾ ਬਾਬ। ਹੂੰ
ਹਾਂ,
ਰੋਟੀ ਰੂਟੀ ਖਾ ਲਈ, ਫ੍ਰੀ ਹੋ ਗਏ ਆਪਾਂ ਹੁਣ, ਬਸ ਰਬਾਬ ਨੇ ਸੋਣਾ ਵਾ ਤੇ ਫਿਰ ਜਾਣਾ ਦੁਕਾਨ ਤੇ।
ਸਾਡੇ ਲਾਈਟ ਹੈ ਨੀ ਗੀ।
ਲਾਈਟ ਗਈ ਵੀ ਰਾਤ ਦੀ।
ਹੋਰ
ਹਾਂਜੀ ਮੈਡਮ ਜੀ, ਜਾਵਾਂ ਦੁਕਾਨ ਤੇ ਹੁਣ?
ਹਾਂਜੀ ਜਾਓ।
ਲਓ ਵੀ ਦੁਕਾਨ ਤੇ ਤਿਆਰੀ ਆ, ਆਪਾਂ ਤਾਂ ਵੀ ਗਲੋ ਮਾਰਦੇ ਆ।
ਬਿਨਾਂ ਕਰੀਮ ਫੇਸ ਕਿੱਦਾਂ ਲੱਗਦਾ?
ਐ ਹੈ
ਮੈਂ ਤੁਹਾਨੂੰ ਦੱਸਦੀ ਹਾਂ ਕਿ ਹਰਦੀਪ ਹੁਣ ਦੁਕਾਨ ਤੇ ਚੱਲੇ ਆ ਤੇ ਆਪਣਾ ਰਬਾਬ ਸੁੱਤਾ ਪਿਆ ਏ।
ਰਬਾਬ ਸੁੱਤਾ ਵਾ, ਮੈਂ ਚੱਲਾਂ ਦੁਕਾਨ ਤੇ, ਤੁਸੀਂ ਆ ਜਾਓ ਫਿਰ। ਪਾਪਾ ਹੀ ਆਉਂਦੇ ਘਰੇ ਤੇ ਕਮਲ ਵੀ ਆਉਂਦੀ ਹੈ ਦੁਕਾਨ ਤੇ, ਫਿਰ ਜਾ ਕੇ ਉੱਥੇ ਰੀਲਾਂ ਰੂਲਾਂ ਬਣਾਉਣੇ ਆ, ਤੁਹਾਨੂੰ ਫਿਰ ਰੀਲਾਂ ਰੂਲਾਂ ਪਾ ਕੇ ਦਿਖਾਉਣੇ ਆ।
ਫਿਰ ਮੈਂ ਇੰਸਟਾਗ੍ਰਾਮ ਤੇ ਵੀ ਜਾਇਆ ਕਰੋ, HardeepKamal ਅੱਠ ਪੰਜ ਅੱਠ ਜਾਇਆ ਕਰੋ, ਰੀਲਸ ਦੇਖਿਆ ਕਰੋ।
ਜਾਇਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ।
ਹਾਂਜੀ, ਤੇ ਬਾਕੀ ਤੁਹਾਨੂੰ ਤੁਹਾਨੂੰ ਸਾਡਾ ਸੇਵੀਆਂ ਵਾਲਾ ਵਲੌਗ ਕਿਵੇਂ ਦਾ ਲੱਗਿਆ? ਸਾਨੂੰ ਵੀ ਚੰਗਾ ਲੱਗਿਆ ਜਿਹਨੇ ਜਿਹਨੇ ਕਮੈਂਟ ਕੀਤਾ ਏ। ਤੇ ਬਾਕੀ ਹਾਂਜੀ, ਕੀ ਨਾਮ ਸੀ ਉਹਨਾਂ ਦਾ?
ਦੇਖੋ ਉਹ ਯੂਮੀ ਵਾਲੇ,
ਯੂਮੀ ਹੈ ਨਾ, ਯੂਮੀ ਹੈ ਨਾ, ਤੇ ਹੈ ਨਾ ਉਹਨਾਂ ਦੇ ਲਈ ਸੇਵੀਆਂ ਆਪਾਂ ਜ਼ਰੂਰ ਰੱਖੀਆਂ ਹੋਈਆਂ ਨੇ, ਤੁਸੀਂ ਬਸ ਮੋਸਟ welcome ਹੋਵੋ, ਸੇਵੀਆਂ ਤੁਹਾਡੇ ਲਈ ਹਾਜ਼ਰ
ਹਾਂ ਇਹ ਵੀ ਹਾਂ, ਜਦੋਂ ਆ ਗਏ ਸੇਵੀਆਂ ਤੁਹਾਡੇ ਅੱਗੇ ਪਈਆਂ ਹੋਣਗੀਆਂ।
ਅੱਗੇ ਪਈਆਂ ਹੋਣਗੀਆਂ।
ਬਣਾਵਾਂਗੇ ਅਸੀਂ, ਕੋਈ ਨਹੀਂ ਫਿਕਰ ਨਾ ਕਰਿਓ, ਬਣਾਵਾਂਗੇ ਅਸੀਂ।
ਹਾਂ, ਟੈਨਸ਼ਨ ਨਾ, ਬਣਾਵਾਂਗੇ ਅਸੀਂ। You you and me forever maybe, ਇਦਾਂ ਕੁਛ ਹੈ ਨਾ।
ਹਾਂ
ਹਾਂ, ਚੰਗੀ ਤਰ੍ਹਾਂ ਯਾਦ ਨਹੀਂ ਆ।
ਚਲੋ ਠੀਕ ਆ ਹਨਾ,
ਚਲੋ ਠੀਕ ਆ, ਹੁਣ ਹਰਦੀਪ ਦੁਕਾਨ ਤੇ ਚੱਲੇ ਆ ਤੇ ਮੈਂ ਪਿੱਛੇ ਪਿੱਛੇ ਆ ਗਈ ਕਰਕੇ ਫਲਾਈ ਆਵਾਂ, ਫਲਾਈ ਕਰਕੇ ਆ ਗਈ।
ਚਲੋ ਠੀਕ ਆ।
ਹਾਂਜੀ ਜੀ, ਆਪਾਂ ਦੁਕਾਨ ਤੇ ਆ ਗਏ ਆ। ਹਰਦੀਪ ਪਹਿਲਾਂ ਆ ਗਏ ਸੀ ਤੇ ਤੁਹਾਨੂੰ ਪਤਾ ਜਿਵੇਂ ਕਿ ਲਾਈਟ ਹੈ ਨਹੀਂ ਗੀ ਤੇ ਸਾਡੇ ਬਹੁਤ ਬੁਰੇ ਹਾਲ ਹੋ ਰਹੇ ਆ ਦੁਕਾਨ ਦੇ ਵਿੱਚ ਇਨਵਰਟਰ ਦੀ, ਕਿਉਂਕਿ ਮਤਲਬ ਕਨੈਕਸ਼ਨ ਇਸ ਆਪਣੇ ਕੋਲ ਹੈ ਨਹੀਂ ਗਾ ਤੇ ਬਸ ਗਰਮੀ ਬਹੁਤ ਲੱਗੀ ਜਾਂਦੀ ਆ।
ਤੇਰੇ ਬਾਅਦ ਹਵਾ ਚੱਲਦੀ ਪਈ ਆ।
ਤੇ ਬਾਬੂ ਖੁਦ ਨੂੰ ਹਵਾ ਚੱਲਦੀ ਪਈ ਆ।
ਹਾਏ ਤੇ ਪਾਪਾ ਵਾ।
ਹੋਰ ਫਿਰ ਬੈਠੇ ਆ ਦੁਕਾਨ 'ਚ, ਗਰਮੀ ਨਾਲ ਬੁਰਾ ਹਾਲ ਆ। ਕਮਲ ਨੂੰ ਮੈਂ ਕਿਹਾ ਸੀ ਘਰੇ ਰੁਕ ਜਾਓ,
ਓਏ ਅਸੀਂ ਘਰੇ ਹੀ ਆਏ ਆ। ਅਸੀਂ ਨਹੀਂ, ਅਸੀਂ ਘਰੋਂ ਹੀ ਆ,
ਗਰਮੀ ਬਹੁਤ ਆ। ਮੈਂ ਕਿਹਾ ਘਰੇ ਰੁਕ ਜਾਓ, ਜਵਾਕੜੀ ਨਿੱਕੀ ਆ, ਕਿੱਥੇ ਸੌਂਦੀ ਆ।
ਘਰੋਂ ਹੀ ਆਏ ਆ ਅਸੀਂ। ਉੱਥੇ ਜੀ ਨਹੀਂ ਲੱਗਦਾ ਅੰਦਰ ਜੇ ਵੜ ਕੇ, ਸਾਰੇ ਤਾਂ ਬਾਹਰ ਦੇ ਵਿੱਚ ਬੈਠੇ ਆ, ਅਸੀਂ ਇਕੱਲੇ ਅੰਦਰ ਬੈਠੇ ਸੀ, ਫਿਰ ਸਾਡਾ ਜੀ ਕਿੱਥੇ ਲੱਗੂਗਾ?
ਤੇ ਵਧੀਆ, ਅਗਲਿਆਂ ਨੇ ਨਹੀਂ ਇਨਵਰਟਰ ਚਲਾਇਆ, ਤੁਸੀਂ ਚਲਾਓ ਆਪਦਾ।
ਚੰਦੂ ਤੁਹਾਨੂੰ ਪਤਾ ਅੰਦਰ ਟਿਕਦਾ ਨਹੀਂ ਹੈਗਾ, ਵਹਿਮ ਆ ਤੁਹਾਡਾ।
ਗਰਮੀ ਬਹੁਤ ਜ਼ਿਆਦਾ ਆ। ਲਓ ਵੀ ਦੁਕਾਨ ਦੇ ਵੀ ਕਰ ਲਓ ਦਰਸ਼ਨ ਸਾਡੀ ਦੇ,
ਖਾਣ ਪੀਣ ਦੇ ਵੀ ਦਰਸ਼ਨ ਕਰਵਾ ਦਿਓ ਸਾਰਿਆਂ ਨੂੰ।
ਖਾਣ ਪੀਣ ਦੇ ਵੀ ਦਰਸ਼ਨ ਕਰਾ ਦਿੰਨੇ ਆ ਤੁਹਾਨੂੰ।
ਅਸੀਂ ਤਾਂ ਪੇਟ ਪੂਜਾ ਕਰ ਲਈ ਆ, ਭੋਗ ਲਵਾ ਲਿਆ ਸੰਤਾਂ ਨੇ ਤਾਂ।
ਸੰਤਾਂ ਨੇ ਭੋਗ ਲਾਤਾ, ਕਮਲ ਕਮਲ ਤੇ ਰਬਾਬ ਨੇ ਭੋਗ ਲਾ ਵੀ ਲਿਆ।
ਹੋਰ ਹਾਂ ਪੁੱਤ, ਕਿੱਥੇ ਜਾਣਾ? ਪਾਪਾ ਕੋਲ ਜਾਣਾ ਵਾ? ਉਹ ਨਹੀਂ, ਕਿਉਂ ਕਹਿੰਦੀ?
ਨਹੀਂ ਕਿਉਂ ਨਹੀਂ ਆਏ ਆ, ਐਵੇਂ ਪੁੱਤ ਧੱਕੇ ਨਾਲ ਭੇਜ ਦੇ ਮੰਮਾ, ਹਨਾ?
ਹਾਂ ਪਾਪਾ ਕੋਲ ਜਾਣਾ ਪੁੱਤ, ਪਾਪਾ ਕੋਲ ਜਾਣਾ?
ਧੱਕੇ ਨਾਲ ਭੇਜ ਦੇ ਨਾ ਮੰਮਾ।
ਨਹੀਂ, ਤੁਸੀਂ ਕਹੋ ਨਹੀਂ।
ਨਹੀਂ ਮੈਂ
ਵਾਹ, ਪਾਪਾ ਕੋਲ ਜਾਣਾ, ਪਾਪਾ ਕੋਲ ਜਾਣਾ, ਜਾਣਾ ਪਾਪਾ ਕੋਲ ਜਾਵੜੋ।
ਇਹ ਆ ਸੋਹਣਾ ਪੁੱਤ।
ਪਾਪਾ ਜਾ ਕਰੋ ਕਾਕੇ ਨੂੰ।
ਹਾਂ ਫਿਰ ਗਰਮੀ ਨਾਲ ਬੁਰਾ ਹਾਲ ਹੋਇਆ ਪਿਆ ਕਿ ਨਹੀਂ ਰਬਾਬ? ਬੋਲ ਪੁੱਤ, ਬੋਲਦਾ ਕਿਉਂ ਨਹੀਂ? ਹਾਂਜੀ ਹਾਂਜੀ, ਸਮਾਈਲਾਂ ਹੀ ਕਰੀ ਜਾਂਦੇ, ਐ ਸਮਾਈਲਾਂ ਹੀ ਕਰੀ ਜਾਂਦੇ। ਚਲੋ ਜੀ, ਗਰਮੀ ਦਾ ਲੈਨੇ ਆਨੰਦ ਤੇ ਬਣਾਉਣੇ ਹੁੰਦੇ ਟਾਈਮ ਰੀਲਾਂ, ਦੇਖ ਕੇ ਫਿਰ ਆਪਣੀਆਂ ਰੀਲਾਂ ਵੀ ਆਉਂਦੀਆਂ।
ਹਾਂ ਸੱਚ, ਰੀਲਸ ਬਣਾ ਲਈ ਆ ਵੇ, ਰਿੰਗ ਲਾਈਟ ਪਈ ਆ ਆਪਣੀ
ਦੁਕਾਨ ਤੇ ਕਰ ਲਈਦਾ ਹਿਸਾਬ ਦਾ ਸਾਰਾ ਸੈੱਟ, ਰਿੰਗ ਲਾਈਟ ਅਸੀਂ ਦੁਕਾਨ ਤੇ ਲੈ ਆਉਂਦੀ, ਬੈਠੇ ਬਣਾਈ ਜਾਈਦੀਆਂ ਰੀਲਾਂ ਇੱਥੇ।
ਫੜਾ ਗਈ। ਹੋਰ ਦੁਕਾਨ ਤੇ ਰੀਲ ਵੀ ਬਣਾ ਲਈ।
ਚਲੋ ਜੀ, ਮਿਲਦੇ ਆ ਫਿਰ ਜਲਦੀ।
ਉਹ ਕੱਪੜੇ ਵੀ ਖਾ ਲਓ।
ਲਾਈਟ ਹੈ ਨਹੀਂ ਸੀ, ਘਰੇ ਆ ਗਏ ਸੀ, ਗਰਮੀ ਬਹੁਤ ਜ਼ਿਆਦਾ ਸੀ, ਬੁਰੇ ਹਾਲ।
ਗਰਮੀ ਬਹੁਤ ਜ਼ਿਆਦਾ ਆ, ਲਾਈਟ ਹੈ ਨਹੀਂ ਸੀਗੀ। ਤੇ ਹੁਣ ਆਪਾਂ ਕਿੱਥੇ ਚੱਲੇ ਆ?
ਹੁਣ ਚੱਲੇ ਸੀ ਦੀਦੀ ਹੁਣਾਂ ਕੋਲੇ।
ਪੱਖਾ ਵੀ ਦਿਖਾ ਦਿਓ ਬੰਦ।
ਬੰਦ ਹੋ ਗਿਆ ਇਨਵਰਟਰ, ਇਨਵਰਟਰ ਡੈੱਡ ਹੋ ਗਿਆ।
ਹਰਦੀਪ, ਉਹ ਏਸੀ ਏਦਾਂ ਵਾ,
ਰਬਾਬ ਆ ਫਿਰਦੀ ਵਿਚਾਰੀ,
ਸਾਰਿਆਂ ਦੇ ਤੌਰ ਬਦਲੇ ਚੁੱਕੇ ਉਹ ਪਿਆ ਵਾ।
ਤੇ ਲਾਈਟ ਤੋਂ ਬਿਨਾਂ ਜਵਾਕ ਦਾ ਔਖਾ। ਫਿਰ ਅਸੀਂ ਹੁਣ ਚੱਲੇ ਹਾਂ ਦੀਦੀ ਹੁਣਾਂ ਕੋਲੇ, ਉੱਥੇ ਜਾਂਦੇ ਹਾਂ, ਫਿਰ ਦੇਖਦੇ ਕੀ ਬਣਦਾ ਉੱਥੇ ਜਾ ਕੇ। ਉਹਨਾਂ ਦੀ ਲਾਈਟ ਹੈਗੀ ਪਰ ਸਾਡੇ ਹੈ ਨਹੀਂ।
ਜੇ ਤਾਂ ਸ਼ਾਮ ਨੂੰ ਪਤਾ ਲੱਗ ਗਿਆ ਫਿਰ ਤਾਂ ਸ਼ਾਮ ਨੂੰ ਹੀ ਆ ਜਾਂਗੇ, ਨਹੀਂ ਤਾਂ ਫਿਰ ਸਵੇਰ ਤੱਕ ਕਿਤੇ ਗਈ।
ਚਲੋ ਕੋਈ ਨਹੀਂ, ਤੁਸੀਂ ਜੁੜੇ ਰਹੋ, ਅਪਡੇਟ ਅਸੀਂ ਦਿੰਦੇ ਰਵਾਂਗੇ, ਟੈਨਸ਼ਨ ਨਾਟ।
ਇੰਸਟਾਗ੍ਰਾਮ ਤੇ ਤਾਂ ਅਪਡੇਟ ਦੇ ਦਿੱਤੀ।
ਚਲੋ ਮਿਲਦੇ ਹਾਂ ਜੀ ਜਲਦੀ।